ਇਸ ਕਰਕੇ ਸਮਝੇ ਵੀ ਆਮ ਆਦਮੀ ਪਾਰਟੀ 'ਚ ਕੋਈ ਭਲਾ ਲੀਡਰ ਹੈ ਹੀ ਨਹੀਂ, ਸਭ ਧੋਖੇਬਾਜ਼ ਹੀ ਹੈ ਉੱਪਰ ਤੋਂ ਨੀਚੇ ਤੱਕ। ਸਾਨੂੰ ਐਮਐਲਏ ਦੇ ਬੰਦੇ ਧਮਕੀ ਦਿੰਦੇ ਆ, ਕਦੇ ਕੋਈ ਧਮਕੀ ਦੇ ਜਾਂਦਾ, ਕਦੇ ਕੋਈ ਧਮਕੀ ਦੇ ਜਾਂਦਾ। ਮੈਂ ਆਮ ਆਦਮੀ ਪਾਰਟੀ ਦਾ ਸੀਨੀਅਰ ਮੈਂਬਰ ਹੀ ਨਹੀਂ, ਮੈਂ ਮਿਨੋਰਟੀ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਰਿਹਾ ਆਮ ਆਦਮੀ ਪਾਰਟੀ ਦਾ। ਇੱਕ ਮੈਂ ਆਪਣਾ ਪ੍ਰੂਫ ਦਿਖਾ ਸਕਦਾ ਵੀ ਜਿਹੜਾ ਕਿ ਭਗਵੰਤ ਮਾਨ ਜੀ ਨੇ ਮੈਨੂੰ ਇਹ ਦਿੱਤਾ ਸੀਗਾ ਪਾਰਟੀ ਵੱਲੋਂ। ਆਹ ਦੇਖੋ ਜੀ, ਮੈਨੂੰ ਉਹ ਆਡੀਓ ਦਾ ਇਹ ਮੰਨ ਲਓ ਤਕਰੀਬਨ 1.5-2 ਸਾਲ ਤੋਂ ਹੀ ਪਤਾ ਹੈ। ਉਹ ਆਡੀਓ ਓਰੀਜਨਲ ਹੈ ਔਰ ਰਾਜੂ ਦੇ ਕੋਲੇ ਉਹ ਆਡੀਓ ਸੀਗੀ, ਲੇਕਿਨ ਉਹਦੇ ਇਲਾਵਾ ਹੋਰ ਚਾਰ ਬੰਦਿਆਂ ਕੋਲੇ ਵੀ ਉਹ ਆਡੀਓ ਸੀਗੀ। ਇਸ ਕਰਕੇ ਉਹਨਾਂ ਨੂੰ ਉਹ ਬੰਦੇ ਚਾਹੀਦੇ ਸੀ ਵੀ ਜਿਹੜਾ ਉਹਨਾਂ ਨੂੰ ਠੱਗੀ ਮਾਰ ਕੇ ਦੇਵੇ। ਉਹਨਾਂ ਨੂੰ ਲੱਗਿਆ ਵੀ ਸਾਨੂੰ ਜੇ ਚੋਰੀਆਂ ਕਰਨੀ ਹੈ ਤਾਂ ਅਸੀਂ ਉਹਨਾਂ ਪਾਰਟੀਆਂ ਦੇ ਬੰਦੇ ਹੀ ਲੈ ਲੈਂਦੇ ਹਾਂ ਜਿਨ੍ਹਾਂ ਦਾ ਚੋਰੀਆਂ ਕਰਨ ਦਾ ਐਕਸਪੀਰੀਅੰਸ ਹੈ, ਸੱਟੇ ਦਾ ਕਾਰੋਬਾਰ ਹੋ ਜਾਂ ਮਤਲਬ ਹੋਰ ਕਈ ਤਰ੍ਹਾਂ ਦੇ ਨਸ਼ਾ ਹੋ, ਤਸਕਰੀ ਦਾ ਕੰਮ ਹੋ ਜਾਂ ਹੋਰ ਬਹੁਤ ਸੇ ਕਰਪਸ਼ਨ ਹੋ, ਨਗਰ ਕੌਂਸਲ ਦਾ ਕਰਪਸ਼ਨ ਹੋ ਜਾਂ ਨਗਰ ਕੌਂਸਲ ਦੇ ਵਿੱਚ ਕਈ ਚੀਜ਼ਾਂ ਕਰੀਆਂ ਨਹੀਂ, ਉਹਦੇ ਪੈਸੇ ਲੈਣੇ ਹੋਣ। ਇਸ ਕਰਕੇ ਉਹਨਾਂ ਨੂੰ ਉਹ ਬੰਦੇ ਚਾਹੀਦੇ ਸੀ ਜਿਹੜੇ ਉਹਨਾਂ ਨਾਲ ਜੁੜ ਕੇ ਉਹਨਾਂ ਨੂੰ ਪੈਸੇ ਕਮਾ ਕੇ ਦੇਣ। ਉਹ ਅਸੀਂ ਕਰ ਨਹੀਂ ਸਕਦੇ ਸੀ। ਅਸੀਂ ਮਿਹਨਤ ਤਾਂ ਕਰ ਸਕਦੇ ਸੀ, ਕੰਮ ਤਾਂ ਅਸੀਂ ਕਰ ਸਕਦੇ ਸੀ, ਮਗਰ ਇੰਨੀ ਠੱਗੀ ਨਹੀਂ ਮਾਰ ਸਕਦੇ ਸੀ।
ਆਮ ਆਦਮੀ ਪਾਰਟੀ ਦੇ ਇੱਕ ਸੀਨੀਅਰ ਆਗੂ ਹੋਣ ਦੇ ਨਾਤੇ ਜੋ ਰਾਮਪੁਰਾ ਫੂਲ ਦੇ ਵਿੱਚ ਇੱਕ ਤਰ੍ਹਾਂ ਦੀ ਭਗਦੜ ਮਚੀ ਹੋਈ ਹੈ, ਜੋ ਮਾਹੌਲ ਬਣਿਆ ਹੋਇਆ, ਮਾਹੌਲ ਖਰਾਬ ਹੋਇਆ, ਕੀ ਕਹਿਣਾ ਚਾਹੋਗੇ ਤੁਸੀਂ ਇਸ ਦੇ ਸੰਬੰਧ ਵਿੱਚ?
ਮੈਂ ਸਭ ਤੋਂ ਪਹਿਲਾਂ ਤਾਂ ਇਹ ਕਹੂੰਗਾ ਕਿ ਮੈਂ ਆਮ ਆਦਮੀ ਪਾਰਟੀ ਦਾ ਸੀਨੀਅਰ ਮੈਂਬਰ ਹੀ ਨਹੀਂ, ਮੈਂ ਮਿਨੋਰਟੀ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਰਿਹਾ ਆਮ ਆਦਮੀ ਪਾਰਟੀ ਦਾ। ਔਰ ਉਹਦਾ ਮੈਂ ਤੁਹਾਨੂੰ ਇੱਕ ਮੈਂ ਆਪਣਾ ਪ੍ਰੂਫ ਦਿਖਾ ਸਕਦਾ ਵੀ ਜਿਹੜਾ ਕਿ ਭਗਵੰਤ ਮਾਨ ਜੀ ਨੇ ਮੈਨੂੰ ਇਹ ਦਿੱਤਾ ਸੀਗਾ ਪਾਰਟੀ ਵੱਲੋਂ। ਆਹ ਦੇਖੋ ਜੀ, ਤੇ ਇਹ ਲੈਟਰ ਮੈਨੂੰ ਖੁਦ ਜਤਿੰਦਰ ਭੱਲਾ, ਜੋ ਅੱਜ ਕੀ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਹੈ, ਉਹ ਲੈ ਕੇ ਆਇਆ ਸੀ ਤੇ ਸੈਂਕੜੇ ਬੰਦਿਆਂ ਦੇ ਵਿੱਚ ਮੈਨੂੰ ਇਹ ਸਨਮਾਨ ਉਹਨੇ ਪਾਰਟੀ ਨੇ ਦਿੱਤਾ ਸੀ ਤੇ ਉਹ ਲੈ ਕੇ ਆਇਆ ਸੀ। ਹੁਣ ਜਿਹੜੀ ਅੱਜ ਦੀ ਗੱਲ ਹੈ ਵੀ ਨਾ ਤਾਂ ਆਮ ਆਦਮੀ ਪਾਰਟੀ 'ਚ ਕੋਈ ਸੀਨੀਅਰ ਹੈ, ਨਾ ਹੀ ਕੋਈ ਜੂਨੀਅਰ ਹੈ, ਬਲਕਿ ਆਮ ਆਦਮੀ ਪਾਰਟੀ ਦਾ ਕੋਈ ਅੱਜ ਸਦੱਸਿਆ ਸਾਡੇ ਜਿਹੜੇ ਅੱਜ ਐਮਐਲਏ ਹੈ, ਉਹਨਾਂ ਨਾਲ ਹੈ ਹੀ ਨਹੀਂ। ਤੇ ਅੱਜ ਦੀ ਜਿਹੜੀ ਘੜੀ ਹੈ, ਸੀਨੀਅਰ ਵੀ ਦੁਖੀ ਹੈ ਤੇ ਜੂਨੀਅਰ ਵੀ ਦੁਖੀ ਹੈ। ਇਹਦੀ ਫਾਸਲਾ ਵਧਾਉਣ ਦੀ ਵਜ੍ਹਾ ਇਹ ਸੀ ਜੀ, ਅਸੀਂ ਆਮ ਆਦਮੀ ਪਾਰਟੀ ਦੇ ਵਰਕਰ ਹੋਣ ਦੇ ਨਾਤੇ ਜਾਂ ਅਹੁਦੇਦਾਰ ਹੋਣ ਦੇ ਨਾਤੇ ਅਸੀਂ ਪਾਰਟੀ ਲਈ ਬਹੁਤ ਮਿਹਨਤ ਕੀਤੀ ਸੀ। ਮੈਂ, ਮੇਰੇ ਚਾਰੇ ਮੁੰਡੇ ਆਮ ਆਦਮੀ ਪਾਰਟੀ ਯਾਨੀ ਕਿ ਬਲਕਾਰ ਸਿੱਧੂ ਦਾ ਦਫ਼ਤਰ ਚਲਾਉਂਦੇ ਸੀ। ਅਸੀਂ ਆਪ ਬੋਕਰ ਮਾਰਦੇ ਸੀ, ਆਪ ਉੱਥੇ ਚਾਹ ਬਣਾਉਂਦੇ ਸੀ, ਆਪ ਹੀ ਚਾਹ ਸਰਵ ਕਰਦੇ ਸੀ ਵੀ ਅਸੀਂ ਦਿਨ ਰਾਤ ਮਿਹਨਤ ਕੀਤੀ ਸੀ। ਉਹਦੇ 'ਚ ਆਹ ਸ਼ਖਸ ਵੀ ਸੀ ਮੇਰੇ ਨਾਲ, ਹਰਜੀਤ ਸਿੰਘ, ਇਹ ਸ਼ਖਸ ਵੀ ਸੀ ਜਿਹੜਾ ਰਾਮਗੜ੍ਹੀਆ ਭਾਈ ਦਾ ਗੋਬਿੰਦ ਸਿੰਘ ਤੇ ਮੇਰੇ ਦੋਸਤ ਜੀਤ ਸਿੰਘ ਵੀ, ਇਹ ਮੇਰੇ ਅਕਸਰ ਨਾਲ ਹੋਇਆ ਕਰਦੇ ਸੀ, ਪਾਰਟੀ ਦੀ ਮਿਹਨਤ ਕਰਦੇ ਸੀ। ਮਗਰ ਸਾਡੇ ਐਮਐਲਏ ਨੇ ਉਹ ਬੰਦੇ ਪਾਰਟੀ 'ਚ ਲਿਆ ਕੇ ਮੂਹਰੇ ਕਰਤੇ ਜਿਨ੍ਹਾਂ ਦਾ ਇੱਥੇ ਕੋਈ ਆਧਾਰ ਨਹੀਂ ਸੀ, ਜਿਨ੍ਹਾਂ ਨੂੰ ਇੱਥੇ ਕੋਈ ਜਾਣਦਾ ਤੱਕ ਨਹੀਂ ਸੀ। ਔਰ ਉਦੋਂ ਬਾਅਦ ਉਹਨਾਂ ਬੰਦਿਆਂ ਨੂੰ ਮੂਹਰੇ ਕਰਕੇ ਲੋਕਲ ਬੋਡੀ ਨੂੰ ਇੱਕ ਤਰ੍ਹਾਂ ਦੀ ਖਤਮ ਕਰਤੀ ਵੀ ਮੈਨੂੰ ਲੋਕਲ ਬੋਡੀ ਕੋਈ ਪੁੱਛੇ ਹੀ ਨਾ। ਇਸ ਕਰਕੇ ਇਹਨਾਂ ਆਧਾਰਾਂ ਤੇ ਅਸੀਂ ਆਮ ਆਦਮੀ ਪਾਰਟੀ ਤੋਂ ਸਾਡਾ ਮੋਹ ਭੰਗ ਹੋ ਗਿਆ ਤੇ ਅਸੀਂ ਪਾਰਟੀ ਤੋਂ ਅਸਤੀਫਾ ਦਿੱਤਾ। ਉਹਨਾਂ ਨੂੰ ਅਸਲ ਕਈ ਚੋਰੀਆਂ ਕਰਨੀਆਂ ਸੀ, ਜਿਵੇਂ ਕਿ ਆਪਾਂ ਕੋਈ ਜਿੰਦਾ ਲੱਗਿਆ ਹੋਵੇ, ਉਹਦੀ ਚਾਬੀ ਆਪਾਂ ਚਾਬੀ ਲਾਉਣ ਵਾਲਾ ਲੱਭਦੇ ਹਾਂ, ਉਵੇਂ ਹੀ ਸੀ ਵੀ ਉਹਨਾਂ ਨੂੰ ਲੱਗਿਆ ਵੀ ਸਾਨੂੰ ਜੇ ਚੋਰੀਆਂ ਕਰਨੀ ਹੈ ਤਾਂ ਅਸੀਂ ਉਹਨਾਂ ਪਾਰਟੀਆਂ ਦੇ ਬੰਦੇ ਹੀ ਲੈ ਲੈਂਦੇ ਹਾਂ ਜਿਨ੍ਹਾਂ ਦਾ ਚੋਰੀਆਂ ਕਰਨ ਦਾ ਐਕਸਪੀਰੀਅੰਸ ਹੈ। ਸੱਟੇ ਦਾ ਕਾਰੋਬਾਰ ਹੋ ਜਾਂ ਮਤਲਬ ਹੋਰ ਕਈ ਤਰ੍ਹਾਂ ਦੇ ਨਸ਼ਾ ਹੋ, ਤਸਕਰੀ ਦਾ ਕੰਮ ਹੋ ਜਾਂ ਹੋਰ ਬਹੁਤ ਸੇ ਕਰਪਸ਼ਨ ਹੋ, ਨਗਰ ਕੌਂਸਲ ਦਾ ਕਰਪਸ਼ਨ ਹੋ ਜਾਂ ਨਗਰ ਕੌਂਸਲ ਦੇ ਵਿੱਚ ਕਈ ਚੀਜ਼ਾਂ ਕਰੀਆਂ ਨਹੀਂ, ਉਹਦੇ ਪੈਸੇ ਲੈਣੇ ਹੋਣ। ਇਸ ਕਰਕੇ ਉਹਨਾਂ ਨੂੰ ਉਹ ਬੰਦੇ ਚਾਹੀਦੇ ਸੀ ਜਿਹੜੇ ਉਹਨਾਂ ਨਾਲ ਜੁੜ ਕੇ ਉਹਨਾਂ ਨੂੰ ਪੈਸੇ ਕਮਾ ਕੇ ਦੇਣ। ਉਹ ਅਸੀਂ ਕਰ ਨਹੀਂ ਸਕਦੇ ਸੀ। ਅਸੀਂ ਮਿਹਨਤ ਤਾਂ ਕਰ ਸਕਦੇ ਸੀ, ਕੰਮ ਤਾਂ ਅਸੀਂ ਕਰ ਸਕਦੇ ਸੀ, ਮਗਰ ਇੰਨੀ ਠੱਗੀ ਨਹੀਂ ਮਾਰ ਸਕਦੇ ਸੀ। ਇਸ ਕਰਕੇ ਉਹਨਾਂ ਨੂੰ ਉਹ ਬੰਦੇ ਚਾਹੀਦੇ ਸੀ ਵੀ ਜਿਹੜਾ ਉਹਨਾਂ ਨੂੰ ਠੱਗੀ ਮਾਰ ਕੇ ਦੇਵੇ। ਆਡੀਓ ਹੈ, ਮੈਨੂੰ ਉਹ ਆਡੀਓ ਦਾ ਇਹ ਮੰਨ ਲਓ ਤਕਰੀਬਨ 1.5-2 ਸਾਲ ਤੋਂ ਹੀ ਪਤਾ ਹੈ ਔਰ ਉਹ ਆਡੀਓ ਓਰੀਜਨਲ ਹੈ, ਉਹ 'ਚ ਕੋਈ ਡੁਪਲੀਕੇਸੀ ਨਹੀਂ ਹੈ। ਔਰ ਰਾਜੂ ਦੇ ਕੋਲੇ ਉਹ ਆਡੀਓ ਸੀਗੀ, ਲੇਕਿਨ ਉਹਦੇ ਇਲਾਵਾ ਹੋਰ ਚਾਰ ਬੰਦਿਆਂ ਕੋਲੇ ਵੀ ਉਹ ਆਡੀਓ ਸੀਗੀ। ਹੁਣ ਉਹ ਆਡੀਓ ਵਾਇਰਲ ਹੋ ਗਈ, ਲੇਕਿਨ ਅਸੀਂ ਇਹ ਕਹਿੰਦੇ ਵੀ ਰਾਜੂ ਜੇਠੀ ਦਾ ਉਹਦੇ 'ਚ ਕਸੂਰ ਕੋਈ ਨਹੀਂ ਹੈ। ਰਿਕਾਰਡਿੰਗ ਰੱਖਣਾ ਜੁਰਮ ਨਹੀਂ ਹੈ, ਲੇਕਿਨ ਵਾਇਰਲ ਕਰਨਾ ਜੁਰਮ ਹੋ ਸਕਦਾ ਹੈ, ਮਗਰ ਰਾਜੂ ਜੇਠੀ ਨੇ ਉਹ ਵਾਇਰਲ ਨਹੀਂ ਕੀਤੀ। ਇਸ ਕਰਕੇ ਉਹ ਆਡੀਓ ਨੂੰ ਜਿਹੜੀ ਇਹਨਾਂ ਨੇ ਮੁਕੱਦਮਾ ਕੀਤਾ ਰਾਜੂ ਜੇਠੀ ਤੇ ਜਾਂ ਮਨਜੀਤ ਪੱਤਰਕਾਰ ਤੇ ਜਾਂ ਹੋਰਾਂ ਤੇ, ਜੇ ਕੋਈ ਕਾਰਵਾਈ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਤਾਂ ਉਹ ਨਿੰਦਨੀय ਹੈ। ਉਹਦੀ ਸਹੀ ਤਰੀਕੇ ਨਾਲ ਪੁਸ਼ਟੀ ਹੁੰਦੀ, ਉਹਦੀ ਜਾਂਚ ਹੁੰਦੀ ਜਾਂ ਉਹਦੇ ਬਾਰੇ ਚੈੱਕ ਕੀਤਾ ਜਾਂਦਾ ਵੀ ਇਹ ਕਿਹਨੇ ਵਾਇਰਲ ਕੀਤੀ ਹੈ। ਹੋ ਸਕਦਾ ਹੈ ਵੀ ਉਹ 'ਚ ਕੋਈ ਐਮਐਲਏ ਸਾਹਿਬ ਦਾ ਨਜ਼ਦੀਕੀ ਹੋਵੇ, ਜਿਹਨੂੰ ਕੱਲ੍ਹ ਨੂੰ ਨਿੱਜੀ ਸਵਾਰਥ ਹੋਵੇ, ਉਹਨੇ ਚੋਣ ਲੜਨੀ ਹੋਵੇ ਜਾਂ ਉਹਨੇ ਕੋਈ ਬੜੇ ਅਹੁਦੇ ਤੇ ਆਪਣੀ ਤਾਕਤ ਦਿਖਾਣੀ ਹੋਵੇ ਜਾਂ ਉਹਨੂੰ ਕੋਈ ਆਪਣਾ ਪਰਸਨਲ ਲਾਭ ਹੋਵੇ, ਇਸ ਕਰਕੇ ਵਾਇਰਲ ਕੀਤੀ ਗਈ ਹੋਵੇ। ਔਰ ਹੋ ਸਕਦਾ ਉਹਦਾ ਕੋਈ ਨਿੱਜੀ ਬੰਦਾ ਵੀ ਹੋ ਸਕਦਾ। ਇਸ ਕਰਕੇ ਇਸ ਨੂੰ ਇੱਥੇ ਹੀ ਖਤਮ ਕਰ ਦੇਣਾ ਵੀ ਇਹ ਰਾਜੂ ਜੇਠੀ ਨੇ ਵਾਇਰਲ ਕੀਤੀ ਹੈ, ਤਾਂ ਅਸਲੀ ਜਿਹੜਾ ਗੁਨਾਹਗਾਰ ਉਹ ਬਚ ਜੂਗਾ। ਅਸੀਂ ਚਾਹੁੰਦੇ ਵੀ ਜੇ ਆਡੀਓ ਰਾਜੂ ਜੇਠੀ ਨੇ ਵਾਇਰਲ ਕੀਤੀ ਹੈ ਤਾਂ ਉਹਦੀ ਵੀ ਜਾਂਚ ਹੋਵੇ। ਜੇ ਕਿਸੇ ਚੌਥੇ ਬੰਦੇ ਨੇ ਵਾਇਰਲ ਕੀਤੀ ਹੈ, ਉਹਦਾ ਨਿੱਜੀ ਸਵਾਰਥ ਹੋ ਸਕਦਾ, ਉਹ ਹੋ ਸਕਦਾ ਉਹਦਾ ਕੋਈ ਆਪਦਾ ਕੋਈ ਪਰਸਨਲ ਵੇ ਹੋ, ਜਾਂ ਹੋ ਸਕਦਾ ਸਾਡੇ ਐਮਐਲਏ ਸਾਹਿਬ ਨੂੰ ਵੀ ਕੋਈ ਬਦਨਾਮ ਕਰਨਾ ਚਾਹੁੰਦਾ ਹੋਵੇ, ਕਿਉਂਕਿ ਉਹਨਾਂ ਨੂੰ ਛਵੀ ਨੂੰ ਦਾਗ ਲਾਣਾ ਚਾਹੁੰਦਾ ਹੋਵੇ, ਐਸਾ ਕੁਝ ਹੋ ਸਕਦਾ ਹੈ। ਲੇਕਿਨ ਇਹਨਾਂ ਦੀ ਗਲਤੀ ਇਹ ਹੈ, ਬਿਨਾਂ ਜਾਂਚ ਤੋਂ, ਬਿਨਾਂ ਕਿਸੇ ਚੀਜ਼ ਤੋਂ ਸਿੱਧੇ ਐਫਆਈਆਰ ਕਰਨਾ ਠੀਕ ਨਹੀਂ ਹੈਗਾ। ਅਸੀਂ ਇਸ ਦੇ ਖਿਲਾਫ।
ਵੱਲੋਂ ਹੁਣੀ ਕਿਹਾ ਗਿਆ ਕਿ ਇਹ ਜੋ ਆਡੀਓ ਹੈ, 1.5 ਸਾਲ ਪਹਿਲਾਂ ਤੁਹਾਨੂੰ ਪਤਾ ਲੱਗ ਗਿਆ ਤੇ ਚਾਰ ਬੰਦਿਆਂ ਕੋਲ ਹੋਰ ਇਹ ਆਡੀਓ ਹੈ। ਉਹ ਕੌਣ ਬੰਦੇ ਹਨ ਜਿਨ੍ਹਾਂ ਕੋਲ, ਚਾਰ ਹੋਰ ਕੋਲ ਆਡੀਓ ਸੀ ਅਤੇ ਤੁਹਾਨੂੰ 1.5 ਸਾਲ ਪਹਿਲਾਂ ਕਿਵੇਂ ਪਤਾ ਲੱਗ ਗਿਆ?
ਇਹ ਰਾਜੂ ਜੇਠੀ ਕੋਲੇ ਆਡੀਓ ਸੀਗੀ, ਇਹ 'ਚ ਕੋਈ ਦਿੱਕਤ ਨਹੀਂ, ਉਹਨਾਂ ਦੀ ਪਰਸਨਲ ਸੀ। ਉਹਨਾਂ ਨੂੰ ਉਹ ਸਾਡੇ ਨਾਲ ਅਕਸਰ ਉਸ ਤਰ੍ਹਾਂ ਦੀ ਗੱਲ ਕਰ ਲੈਂਦੇ ਸੀ, ਮਗਰ ਉਹ ਕਹਿੰਦੇ ਸੀ ਵੀ ਨਹੀਂ, ਮੈਂ ਇਹ ਗਲਤ ਕੰਮ ਨਹੀਂ ਕਰਨਾ। ਮਤਲਬ ਉਹਨੇ ਆਡੀਓ ਵਾਇਰਲ ਕਰਨ ਦੇ ਬਾਰੇ ਕਦੇ ਨਹੀਂ ਸੋਚਿਆ ਸੀ। ਮਗਰ ਜੇ ਉਹਨੇ ਵਾਇਰਲ ਕੀਤੀ ਹੈ, ਜਦੋਂ ਕਿ ਉਹ ਕਹਿ ਰਿਹਾ ਵੀ ਮੈਂ ਵਾਇਰਲ ਨਹੀਂ ਕੀਤੀ, ਤਾਂ ਇਹਦਾ ਮਤਲਬ ਬਹੁਤ ਬਹੁਤ ਹੀ ਨਜ਼ਦੀਕੀ, ਬਲਕਾਰ ਸਿੱਧੂ ਦੇ ਕੋਈ ਬਹੁਤ ਹੀ ਨਜ਼ਦੀਕੀ ਬੰਦਾ ਹੋ ਸਕਦਾ ਹੈ ਜਿਹੜਾ ਕਿ ਉਹ ਵਾਇਰਲ ਕਰ ਰਿਹਾ, ਜਿਹਨੂੰ ਨਿੱਜੀ ਰਾਜੂ ਜੇਠੀ ਤੋਂ ਐਮਐਲਏ ਲੜ ਨਹੀਂ ਸਕਦਾ ਜੀ, ਉਹਦਾ ਐਮਐਲਏ ਦੀ ਪਾਵਰ ਨਹੀਂ। ਮਗਰ ਕੋਈ ਬੰਦਾ ਤਾਂ ਹੈਗਾ ਜਿਹੜਾ ਬਲਕਾਰ ਨੂੰ ਸਿੱਟ ਕੇ ਉੱਪਰ ਜਾਣਾ ਚਾਹੁੰਦਾ ਹੈ। ਇਹ ਬਹੁਤ ਹੀ ਨਿੱਜੀ ਸੋਚ ਵਾਲੀ ਗੱਲ ਹੈ। ਔਰ ਇਹ ਚਾਰ ਬੰਦਿਆਂ ਕੋਲੇ, ਉਹ ਰਾਜੂ ਜੇਠੀ ਦੇ ਕਹਿਣ ਦੇ ਮੁਤਾਬਿਕ ਅਕਸਰ ਸਾਡੀ ਗੱਲ ਹੁੰਦੀ ਹੈ, ਉਹਨੇ ਮੀਡੀਆ ਤੇ ਵੀ ਕਿਹਾ ਵੀ ਹੋਰ ਵੀ ਚਾਰ ਬੰਦਿਆਂ ਕੋਲੇ ਹੈਗੀ ਹੈ। ਤਾਂ ਉਸ ਆਧਾਰ ਤੇ ਅਸੀਂ ਕਹਿੰਦੇ ਵੀ ਉਹਨਾਂ ਕੋਲ ਜੇ ਉਹ ਕਹਿ ਰਿਹਾ ਤਾਂ ਉਹਦੀ ਜਾਂਚ ਤਾਂ ਹੋਵੇ ਨਾ, ਵੀ ਚਲੋ ਪਰਚਾ ਦੇਤਾ, ਕੋਈ ਗੱਲ ਨਹੀਂ, ਲੇਕਿਨ ਪਰਚੇ ਤੋਂ ਬਾਅਦ ਇੱਕ ਮੂਵਮੈਂਟ ਹੁੰਦੀ ਹੈ, ਉਹਨੂੰ ਵੀ ਰਾਜੂ ਜੇਠੀ ਨੂੰ ਬੁਲਾ ਕੇ ਜਾਂ ਉਹਦੇ ਨਾਲ ਉਹਦੇ ਬਿਆਨ ਲੈ ਕੇ ਜਾਂ ਉਹਦੀ ਤਫਤੀਸ਼ ਕਰਕੇ ਫਿਰ ਬਣਦੀ ਕਾਰਵਾਈ ਕਰ ਦਿੰਦੇ, ਹੋਰ ਵਧਾ ਦਿੰਦੇ ਪਰਚੇ ਨੂੰ, ਮਗਰ ਇਹ ਨਹੀਂ ਕਰਨਾ ਚਾਹੀਦਾ ਸੀ।
ਕਿਵੇਂ ਦੇਖਿਆ ਜਾ ਰਿਹਾ ਹੈ, ਤੁਸੀਂ ਇਸ ਪਾਰਟੀ ਦੇ ਇੱਕ ਜ਼ਿੰਮੇਵਾਰ ਵਰਕਰ ਜਾਂ ਸੀਨੀਅਰ ਵਰਕਰ ਹੋ, ਸੋ ਕਿਸ ਦ੍ਰਿਸ਼ਟੀਕੋਣ ਨਾਲ ਦੇਖਦੇ ਹੋ ਤੇ ਤੁਸੀਂ ਆਪਣੀ ਪਾਰਟੀ ਨੂੰ ਅੱਗੇ ਤੱਕ ਕੀ ਸੰਦੇਸ਼ ਜਾਂ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਅਸੀਂ ਸੀਨੀਅਰ ਆਗੂ ਸੀਗੇ, ਉਹ ਪਾਰਟੀ ਦੇ ਸਦੱਸਯਤਾ ਅਸੀਂ ਛੱਡੀ ਹੈ, ਲੇਕਿਨ ਅਸੀਂ ਇਹ ਨਹੀਂ ਚਾਹੁੰਦੇ ਸੀ ਵੀ ਪਾਰਟੀ ਛੱਡੀਏ, ਮਗਰ ਪਾਰਟੀ ਨੂੰ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਪਾਰਟੀ ਆਪਦੇ ਪੁਰਾਣੇ ਕੈਡਰ ਨੂੰ ਸੱਦ ਕੇ ਉਹਦੇ ਨਾਲ ਮੀਟਿੰਗ ਕਰਕੇ ਵੀ ਇਹਦੀ ਤਫਤੀਸ਼ ਕੀਤੀ ਜਾਵੇ ਔਰ ਐਸੇ ਐਮਐਲਏ ਨੂੰ ਦੁਬਾਰਾ ਪਾਰਟੀ ਦੇ ਵਿੱਚ ਲੈਣ ਦੀ ਲੋੜ ਨਹੀਂ, ਪਾਰਟੀ ਵਿੱਚ ਰੱਖਣ ਦੀ ਲੋੜ ਨਹੀਂ, ਕੋਈ ਐਮਐਲਏ ਟਿਕਟ ਦੇਣ ਦੀ ਲੋੜ ਨਹੀਂ, ਕਿਉਂਕਿ ਇਕੱਲਾ ਐਮਐਲਏ ਦਾ ਨੁਕਸਾਨ ਨਹੀਂ ਹੋ ਰਿਹਾ। ਅੱਜ ਪੰਜਾਬ ਪੱਧਰ ਤੇ, ਰਾਸ਼ਟਰੀ ਪੱਧਰ ਤੇ ਪਾਰਟੀ ਲੋਸ 'ਚ ਜਾ ਰਹੀ ਹੈ, ਕਿਉਂਕਿ ਜਿਸ ਤਰ੍ਹਾਂ ਦੀ ਇਹ ਵਾਇਰਲ ਆਡੀਓ ਹੋਈ ਹੈ, ਇਹਦੇ ਵਿੱਚ ਜਿਸ ਤਰ੍ਹਾਂ ਮਹਿਲਾ ਬਾਰੇ ਬੋਲਿਆ ਗਿਆ ਵੀ ਦਿਨੇ ਰੱਖ ਲਓ, ਰਾਤ ਨੂੰ ਰੱਖ ਲਓ, ਫਿਰ ਤਾਂ ਸਾਨੂੰ ਪਤਾ ਹੁੰਦਾ ਤਾਂ ਅਸੀਂ ਆਪਦੀ ਘਰ ਵਾਲੀਆਂ ਹੀ ਦੇ ਦਿੰਦੇ ਇਹਨਾਂ ਨੂੰ, ਵੀ ਅਸੀਂ ਛੱਡ ਆਉਂਦੇ, ਦੱਸਿਓ ਉਹ ਅਸੀਂ ਛੱਡ ਆਉਂਦੇ। ਵੀ ਇਸ ਤਰ੍ਹਾਂ ਦਾ ਠੀਕ ਨਹੀਂ ਹੈ। ਓਰੀਜਨਲ ਹੈ, ਬਿਲਕੁਲ ਓਰੀਜਨਲ ਹੈ। ਔਰ ਇਹ ਖੁਦ ਜਿਹਦੇ ਕੋਲ ਆਡੀਓ ਸੀ, ਉਹਨੇ ਵੀ ਮੰਨਿਆ ਵੀ ਓਰੀਜਨਲ ਹੈ, ਉਹ ਮੈਂ ਵੀ ਕਹਿ ਰਿਹਾ ਓਰੀਜਨਲ ਹੈ। ਔਰ ਸਰਕਾਰ ਨੂੰ ਔਰ ਪਾਰਟੀ ਨੂੰ ਇਹਦੇ ਖਿਲਾਫ ਕਾਰਵਾਈ ਕਰ ਦੇਣੀ ਚਾਹੀਦੀ ਹੈ।